ਇਸ ਵਿਅਕਤੀ ਨੇ ਕੱਢੀ ਅਜਿਹੀ ਆਵਾਜ਼, ਅਸਮਾਨ ਵਿੱਚ ਪੈ ਗਿਆ ਗਾਹ, ਪਿੰਡ ਵਾਲੇ ਡਰ ਕੇ ਹੋ ਗਏ ਇਕੱਠੇ। ਦੋਸਤੋ, ਅਕਸਰ ਹੀ ਹਰੇਕ ਇਨਸਾਨ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਹੁੰਦੀ ਏ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਵਿਅਕਤੀ ਤੁਹਾਨੂੰ ਦਿਖਾਈ ਦੇ ਰਿਹਾ ਏ, ਉਸ ਵਿਅਕਤੀ ਵੱਲੋਂ ਅਸਮਾਨ ਵੱਲ ਮੂੰਹ ਕਰਕੇ ਕਾਂ ਦੀ ਅਜਿਹੀ ਆਵਾਜ਼ ਕੱਢੀ ਜਾਂਦੀ ਹੈ ਕਿ ਸਕਿੰਟਾਂ ਦੇ ਵਿੱਚ ਹੀ ਅਸਮਾਨ ਕਾਵਾਂ ਦੇ ਨਾਲ ਭਰ ਜਾਂਦਾ ਏ। ਤੁਸੀਂ ਵੀ ਦੇਖੋ ਪੂਰੀ ਵੀਡੀਓ।
हमारे अक्कू भाई कौए बुलाएंगे, देख लो अभी आसमान खाली हैगा, कहीं भी एक भी नहीं है, नजर नहीं आ रहा है, देख लो। आप ये देखो, ये देखो, ये आना चालू हो गए, देख लो कितने कौए हो गए।
ਸੋ ਕੋਈ ਨਾ ਕੋਈ ਟੈਲੈਂਟ ਹਰੇਕ ਵਿੱਚ ਹੁੰਦਾ ਹੈ, ਪਰ ਲੋੜ ਹੁੰਦੀ ਹੈ ਉਸ ਨੂੰ ਪਛਾਣਨ ਦੀ। ਸੋ ਤੁਹਾਡੇ ਇਸ ਵਿਅਕਤੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।